ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਰਿਸ਼ਵਤਖੋਰੀ ਨੂੰ ਨੱਥ ਪਾਉਣ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਫਾਜ਼ਿਲਕਾ ਵਿਜੀਲੈਂਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਨ੍ਹਾਂ ਵੱਲੋਂ ਅਬੋਹਰ ਵਿੱਚ ਫਾਇਰ ਬ੍ਰਿਗੇਡ ਅਧਿਕਾਰੀ ਵਰਿੰਦਰ ਕੁਮਾਰ ਨੂੰ VIGILANCE FAZILKA ਵੱਲੋਂ ਰਿਸ਼ਵਤ ਦੇ ਪੈਸਿਆਂ ਸਮੇਤ ਗ੍ਰਿਫਤਾਰ ਕੀਤਾ ਹੈ। ਜਿਸ ਬਾਰੇ ਪਤਾ ਲੱਗਿਆ ਹੈ ਕਿ ਰਿਸ਼ਭ ਕਾਲੀਆ ਨੇ ਵਿਜੀਲੈਂਸ ਵਿਭਾਗ ਨੂੰ ਸ਼ਿਕਾਇਤ ਕੀਤੀ ਸੀ ਕਿ ਫਾਇਰ ਬ੍ਰਿਗੇਡ ਅਧਿਕਾਰੀ ਅਬੋਹਰ ਵਰਿੰਦਰ ਕੁਮਾਰ ਕਿਸੇ ਕੰਮ ਬਦਲੇ ਉਹਨਾਂ ਕੋਲੋਂ ਰਿਸ਼ਵਤ ਦੀ ਮੰਗ ਕਰ ਰਿਹਾ ਹੈ, ਜਿਸ ਤੋਂ ਬਾਅਦ ਵਿਜੀਲੈਂਸ ਨੇ ਟਰੈਪ ਲਾ ਕੇ ਉਸ ਨੂੰ ਪੈਸੇ ਦਿੰਦੇ ਹੋਏ ਰੰਗੇ ਹੱਥੀਂ ਫੜਿਆ ਅਤੇ ਜੋ ਤੁਸੀਂ ਅਧਿਕਾਰੀ ਵੇਖ ਰਹੇ ਹੋ, ਜਿਸ ਨੂੰ ਵਿਜੀਲੈਂਸ ਫੜ ਕੇ ਲਿਜਾ ਰਹੀ ਹੈ, ਇਹ ਅਬੋਹਰ ਦੇ ਫਾਇਰ ਬ੍ਰਿਗੇਡ ਅਧਿਕਾਰੀ ਵਰਿੰਦਰ ਕੁਮਾਰ ਹੈ, ਜਿਸ ਨੂੰ 20,000 ਰੁਪਏ ਦੀ ਰਿਸ਼ਵਤ ਦੇ ਪੈਸਿਆਂ ਸਮੇਤ ਰੰਗੇ ਹੱਥੀਂ ਕਾਬੂ ਕੀਤਾ ਹੈ। ਜਿਸ ਨੂੰ ਕਾਬੂ ਕਰਨ ਤੋਂ ਬਾਅਦ VIGILANCE FAZILKA ਦੀ ਟੀਮ ਅਬੋਹਰ ਤੋਂ ਆਪਣੇ ਨਾਲ ਵਿਜੀਲੈਂਸ ਦਫ਼ਤਰ ਫਾਜ਼ਿਲਕਾ ਲੈ ਆਈ ਹੈ। ਵਿਜੀਲੈਂਸ ਦੇ ਅਧਿਕਾਰੀਆਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਕਿੰਨੀ ਰਿਸ਼ਵਤ ਹੈ ਅਤੇ ਕਿਸ ਕੰਮ ਲਈ ਦਿੱਤੀ ਗਈ ਸੀ, ਇਸ ਦੀ ਜਾਣਕਾਰੀ ਉਹ ਬਾਅਦ ਵਿੱਚ ਦਫ਼ਤਰ ਵਿੱਚ ਪੁੱਜ ਕੇ ਦੇਣਗੇ। ਮੌਕੇ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਅਬੋਹਰ ਤੋਂ ਇੱਕ ਸ਼ਿਕਾਇਤ ਮਿਲੀ ਸੀ। ਸ਼ਿਕਾਇਤ ਦੇ ਆਧਾਰ ਤੇ ਟਰੈਪ ਲਾਇਆ ਗਿਆ, ਪੂਰਾ ਜਾਲ ਵਿਛਾਇਆ ਗਿਆ ਅਤੇ ਜਾਲ ਵਿਛਾ ਕੇ ਜੋ ਪੈਸੇ ਦਿੱਤੇ ਗਏ, ਉਹ ਵਿਜੀਲੈਂਸ ਦੇ ਕਹਿਣ ਤੇ ਦਿੱਤੇ ਗਏ ਅਤੇ ਰਿਸ਼ਵਤ ਦੇ ਪੈਸੇ ਜੋ ਕਿ ਇਹ ਅਧਿਕਾਰੀ ਲੈਂਦਾ ਸੀ, ਜਿਸ ਨੂੰ ਪੰਜਾਬ ਸਰਕਾਰ ਨੇ ਪੂਰੀ ਤਰ੍ਹਾਂ ਬੰਦ ਕੀਤਾ ਹੈ। ਸਰਕਾਰ ਦਾ ਇਹ ਕਹਿਣਾ ਹੈ ਕਿ ਕੋਈ ਵੀ ਸਰਕਾਰੀ ਅਧਿਕਾਰੀ ਜੋ ਮੋਟੀਆਂ ਤਨਖਾਹਾਂ ਲੈਂਦੇ ਹਨ, ਆਮ ਲੋਕਾਂ ਨੂੰ ਕੰਮ ਦੇ ਬਦਲੇ ਰਿਸ਼ਵਤ ਨਹੀਂ ਲੈ ਸਕਦੇ ਤੇ ਜੋ ਵੀ ਰਿਸ਼ਵਤ ਲੈਣਗੇ, ਉਹਨਾਂ ਖਿਲਾਫ ਬਣਦੀ ਵਿਭਾਗੀਆ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤਰ੍ਹਾਂ ਦੇ ਕਈ ਅਧਿਕਾਰੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਫੜ ਕੇ ਜੇਲ੍ਹਾਂ ਵਿੱਚ ਡੱਕ ਦਿੱਤੇ ਗਏ ਹਨ, ਪਰ ਫਿਰ ਵੀ ਕੁਝ ਇੱਕ ਅਧਿਕਾਰੀ ਹਨ ਜਿਨ੍ਹਾਂ ਨੂੰ ਇਹ ਡਰ ਨਹੀਂ ਲੱਗਦਾ ਅਤੇ ਆਮ ਲੋਕਾਂ ਕੋਲੋਂ ਕੰਮ ਦੇ ਬਦਲੇ ਪੈਸੇ ਮੰਗਦੇ ਹਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਖੋਰਾ ਲਾਉਂਦੇ ਹਨ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਜਿਹੇ ਅਧਿਕਾਰੀਆਂ ਖਿਲਾਫ ਸਖਤ ਮੁਹਿੰਮ ਚਲਾਈ ਹੈ, ਜਿਸ ਮੁਹਿੰਮ ਤਹਿਤ ਤੁਸੀਂ ਵੇਖੋ ਵੀ ਵਿਜੀਲੈਂਸ ਦੀ ਟੀਮ ਅਧਿਕਾਰੀ ਨੂੰ ਆਪਣੇ ਨਾਲ ਲੈ ਗਈ ਹੈ ਅਤੇ ਫਾਇਰ ਬ੍ਰਿਗੇਡ ਦਾ ਸਮਾਨ ਵੀ ਆਪਣੇ ਨਾਲ ਲੈ ਕੇ ਜਾ ਰਹੀ ਹੈ। ਕਿਸ ਤਰ੍ਹਾਂ ਕਾਰਾਂ ਦੇ ਵਿੱਚ ਉਸ ਰਿਸ਼ਵਤਖੋਰ ਅਧਿਕਾਰੀ ਨੂੰ ਬਿਠਾਇਆ ਜਾ ਰਿਹਾ ਹੈ ਅਤੇ ਉਸ ਦਾ ਸਮਾਨ ਵੀ ਤੁਸੀਂ ਵੇਖੋ ਵੀ ਕਾਰਾਂ ਦੇ ਵਿੱਚ ਰੱਖਿਆ ਜਾ ਰਿਹਾ ਹੈ। ਪ੍ਰਿੰਟਰ ਤੱਕ ਵੀ ਨਾਲ ਵਿਜੀਲੈਂਸ ਲੈ ਆਈ ਹੈ। ਜਾਂਚ ਕੀਤੀ ਜਾਵੇਗੀ ਅਤੇ ਪਤਾ ਲੱਗੇਗਾ ਕਿ ਇਸ ਤਰ੍ਹਾਂ ਦੇ ਅਧਿਕਾਰੀਆਂ ਨੇ ਕਿੰਨੇ ਪੈਸੇ ਆਮ ਲੋਕਾਂ ਕੋਲੋਂ ਰਿਸ਼ਵਤ ਲੈ ਕੇ ਮੋਟੀ ਰਕਮ ਇਕੱਠੀ ਕੀਤੀ ਹੈ। ਉਸ ਦਾ ਅਗਲਾ ਪਿਛਲਾ ਰਿਕਾਰਡ ਵੀ ਛਾਨਿਆ ਜਾ ਰਿਹਾ ਹੈ ਅਤੇ ਕਾਨੂੰਨ ਤਹਿਤ ਸਖਤ ਕਾਰਵਾਈ ਕੀਤੀ ਜਾਵੇਗੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਹ ਕੰਮ ਕਰਾਉਣ ਆਏ ਸੀ, ਉਸ ਕੋਲ ਪੈਸੇ ਮੰਗੇ ਗਏ ਸੀ, ਉਸ ਨੇ ਵਿਜੀਲੈਂਸ ਨਾਲ ਸੰਪਰਕ ਕੀਤਾ ਅਤੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ।
ਮਾਮਲਾ ਜੋ ਫੜਿਆ ਗਿਆ, ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ।
ਉਹਨੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ।
ਕਿੰਨੀ ਰਿਸ਼ਵਤ ਕਿੰਨੀ ਹੈ ਸਰ?
ਦੱਸਾਂਗੇ ਬਾਅਦ ਚ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।